ਤਾਂ ਪੰਜਾਬ ਦੇ ਵਿੱਚ ਹਾਲ ਹੀ ਦੇ ਵਿੱਚ ਹੋਈ ਬਾਰਿਸ਼ ਦੇ ਕਾਰਨ ਆਏ ਹੜ੍ਹਾਂ ਦੇ ਕਾਰਨ ਬੇਹੱਦ ਸਾਰੇ ਲੋਕ ਪ੍ਰਭਾਵਿਤ ਹੋਏ ਨੇ ਤੇ ਉਹਨਾਂ ਤੱਕ ਮਦਦ ਵੀ ਪਹੁੰਚਾਈ ਗਈ ਹੈ। ਪਰ ਲੁਧਿਆਣਾ ਜ਼ਿਲ੍ਹੇ ਦੇ ਹੰਬੜਾ ਨੇੜੇ ਖੇੜਾ ਬੇਟ ਪਿੰਡ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਹਾਲਾਤ ਬੇਹੱਦ ਤਰਸਯੋਗ ਨੇ। ਇੱਥੇ ਗਰੀਬ ਪਰਿਵਾਰ ਦਾ ਅੱਧਾ ਘਰ ਮੀਂਹ ਦੇ ਨਾਲ ਢਹਿ ਚੁੱਕਿਆ ਹੈ, ਜਦਕਿ ਬਾਕੀ ਦਾ ਹਿੱਸਾ ਢਹਿਣ ਦੇ ਵੱਲ ਨੂੰ ਹੈ। ਉੱਥੇ ਹੀ ਦੋ ਮਾਸੂਮ ਧੀਆਂ ਸਮੇਤ ਜੋ ਮਾਪੇ ਨੇ ਮੀਂਹ ਦੇ ਵਿੱਚ ਖੁੱਲੇ ਅਸਮਾਨ ਦੇ ਹੇਠ ਸੌਣ ਦੇ ਲਈ ਮਜਬੂਰ ਹੋ ਰਹੇ ਨੇ। ਮਦਦ ਦੀ ਉਡੀਕ ਕੀਤੀ ਜਾ ਰਹੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਕਿਸੇ ਦੇ ਵੱਲੋਂ ਵੀ ਉਹਨਾਂ ਦੀ ਸਾਰ ਨਹੀਂ ਲਈ ਗਈ ਹੈ। ਹੁਣ ਅਜਿਹੀ ਸਥਿਤੀ ਦੇ ਵਿੱਚ ਪੰਜਾਬ ਦੇ ਦਾਨੀ ਲੋਕਾਂ ਨੂੰ ਇਸ ਪਰਿਵਾਰ ਦੇ ਵੱਲੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ।
ਬੇਟੇ, ਕੀ ਨਾਮ ਹੈ ਤੁਹਾਡਾ?
ਗੁਰਸਿਮਰਨ ਕੌਰ।
ਅੱਛਾ, ਕਿਹੜੇ ਸਕੂਲ 'ਚ ਪੜ੍ਹਦੇ ਹੋ?
ਸਰਕਾਰੀ।
ਕਿਹੜੀ ਕਲਾਸ 'ਚ?
ਤੀਜੀ ਕਲਾਸ।
ਤੇ ਕੀ ਹੋਇਆ ਤੁਹਾਡੇ ਘਰੇ?
ਸਾਡਾ ਵਾਲਾ ਕੋਠਾ ਡਿੱਗਣ ਵਾਲਾ।
ਹਮ, ਹੁਣ ਕਿੱਥੇ ਸੌਂਦੇ ਹੋ?
ਅਸੀਂ ਬਾਹਰ।
ਬਾਹਰ।
ਇਹ ਤਾਂ ਖੁੱਲੇ ਅਸਮਾਨ 'ਚ ਸੌਂਦੇ ਹੋ?
ਹਾਂ।
ਹਾਂਜੀ।
ਕਿਤਾਬਾਂ?
ਕਿਤਾਬਾਂ ਖਰਾਬ ਹੋ ਗਈਆਂ।
ਅੱਛਾ, ਕੀ ਕਹਿੰਦੇ ਹੋ ਹੁਣ ਤੁਸੀਂ?
ਤੂੰ ਫਿਰ ਤੂੰ ਹਾਂ।
ਗੁਰਸਿਮਰਨ ਕੌਰ।
ਕਿਹੜੇ ਸਕੂਲ 'ਚ ਪੜ੍ਹਦੀ ਬੇਟੀ?
ਸਰਕਾਰੀ।
ਕਿੱਥੇ, ਕਿਹੜੀ ਜਗ੍ਹਾ ਹੈ, ਕਿਹੜੇ ਪਿੰਡ?
ਸਰਕਾਰੀ ਸਕੂਲ।
ਖਰਾ ਬੇਟਾ।
ਅੱਛਾ, ਕੀ ਹੋਇਆ ਬੇਟੇ ਤੁਹਾਡੇ ਘਰ? ਹੂੰ?
ਤੇ ਇਹ ਸਾਡੀ ਖਾਟ ਕੋਠੇ ਛੱਤ ਡਿੱਗੀ।
ਕੋਠੇ ਸੱਟ ਲੱਗ ਗਈ।
ਹੁਣ ਕਿੱਥੇ ਰਹਿੰਦੇ ਮੇਰੇ ਪੁੱਤ?
ਤੂੰ ਬਾਹਰ।
ਬਾਹਰ।
ਬਾਹਰ ਇੱਥੇ ਖੁੱਲੇ ਅਸਮਾਨ 'ਚ ਸੌਂਦੇ ਮੇਰੀ ਧੀ?
ਤੂੰ ਨਾ।
ਹਾਂਜੀ।
ਅੱਛਾ, ਤੇ ਤੁਹਾਡੀ ਕਿਤਾਬਾਂ?
ਗਿੱਲੀਆਂ।
ਹੁਣ ਪੜ੍ਹੋਗੇ ਕਿਵੇਂ ਫਿਰ? ਪਤਾ ਨਹੀਂ। ਹੂੰ?
ਤੂੰ ਕਿਤੇ ਕਿਤਾਬਾਂ ਗਿੱਲੀਆਂ ਹੋ ਗਈਆਂ, ਪੜ੍ਹਨਾ ਕਰਨਾ ਹੈ।
ਪੜ੍ਹੋਗੇ ਕਿਵੇਂ ਹੁਣ? ਹੂੰ?
ਬੋਲੋ ਬੇਟੇ ਤੂੰ।
ਹਾਂ ਪੁੱਤ।
ਸਾਡਾ ਘਰ ਟੱਪ ਗਿਆ, ਸਾਡੀ ਛੱਤ ਬਣਾ ਕੇ ਦਿਓ।
ਘਰ ਗਿਰ ਗਿਆ ਤੁਹਾਡਾ?
ਹਾਂਜੀ।
ਅੱਛਾ, ਪੜ੍ਹਨਾ ਅੱਗੇ ਮੇਰੀ ਧੀ ਨੇ?
ਜੀ।
ਕੀ ਬਣਨਾ ਹੈ? ਅਫਸਰ ਬਣਨਾ ਹੈ? ਹੂੰ। ਹੁਣ ਕਿੱਥੇ ਸੌਂਦੇ ਹੋ?
ਬਾਹਰ।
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 ਸਾਡੇ ਪਿੰਡ ਖਹਿਰਾ ਬੇਟ ਤੋਂ ਛੱਤ ਡਿੱਗ ਪਈ ਆ ਅਤੇ ਅਸੀਂ ਬਾਹਰ ਪੈਂਦੇ ਹਾਂ ਅਤੇ ਮੈਂ ਬਿਮਾਰ ਰਹਿੰਦੀ ਹਾਂ।
ਹੂੰ। ਹੂੰ।
ਮੇਰੀ ਮੰਮੀ ਲੋਕਾਂ ਦਾ ਕੰਮ ਕਰਦੀ ਆ, ਮੇਰਾ ਡੈਡੀ ਕੰਮ 'ਤੇ ਨਹੀਂ ਜਾਂਦਾ ਅਤੇ ਉਹ ਵੀ ਇੱਦਾਂ ਬਿਮਾਰ ਜਿਹਾ ਰਹਿੰਦਾ ਆ। ਉਹਨੂੰ ਦੋ ਦੋ ਮਿੰਟ ਪਹਿਲਾਂ ਕਰੰਟ ਲੱਗ ਗਿਆ ਸੀ ਅਤੇ ਅਸੀਂ ਬਸ ਹੁਣ ਕਿ ਬਾਹਰ ਪੈ ਕੇ ਰਾਤ ਦੀ ਕਰ ਲਈ ਦੀ ਆ ਅਤੇ ਮੀਂਹ ਪੈਣ ਲੱਗ ਪੈਂਦੇ ਆ ਅਤੇ ਬਸ ਇੱਦਾਂ ਟਾਈਮ ਪਾਸ ਕਰ ਦਿੰਦੇ ਹਾਂ।
ਹੂੰ।
ਸਾਡੀ ਮਦਦ ਕਰ ਦਿਓ ਮਾੜੀ ਜਿਹੀ ਅਤੇ ਬਸ ਸਾ ਸਾਰਿਆਂ ਦਾ ਭਲਾ ਹੋਊਗਾ ਬਸ।
ਹੂੰ। ਮੁੱਖ ਮੰਤਰੀ ਸਾਹਿਬ ਨੂੰ ਕੀ ਕਹਿਣਾ ਚਾਹੁੰਦੇ ਹੋ? ਭਗਵੰਤ ਮਾਨ ਸਾਹਿਬ
ਭਗਵੰਤ ਮਾਨ। ਬਸ ਇਹੀ ਬੇਨਤੀ ਹੱਥ ਜੋੜ ਕੇ ਸਾਡੇ ਮਕਾਨ ਪਾ ਦੇਣ।
ਸਾਡੇ ਮਕਾਨ ਪਾ ਦਿਓ, ਮਿਹਨਤੀ ਆ ਸਾਰਿਆਂ ਨੂੰ, ਸਰਪੰਚਾਂ ਨੂੰ ਵੀ, ਸਾਰਿਆਂ ਨੂੰ। ਸਰਪੰਚ ਭਗਤ ਮਾਨ ਨੂੰ ਮਿਹਨਤੀ ਆ, ਸਾਡੇ ਕਮਰੇ ਪਾ ਦੇਣ।
ਤੂੰ ਕੀ ਕਹਿਣਾ?
ਮੇਰੀ ਮੰਮੀ ਦੀ ਬਾਂਹ ਟੁੱਟ ਗਈ, ਉੱਪਰੋਂ ਛੱਤ ਡਿੱਗ ਗਈ ਆ। ਮਾੜੀ ਕੁ ਮਦਦ ਕਰ ਦਿਓ ਪਿੰਡ ਖਹਿਰਾ ਬੇਟ ਤਾਂ।
ਮੇਰੀ ਇਹੀ ਬੇਨਤੀ ਹੈ ਸਾਰਿਆਂ ਨੂੰ ਕਿ ਮੇਰੀ ਮਦਦ ਕਰਨ, ਭਗਵੰਤ ਮਾਨ ਨੂੰ ਸਾਰਿਆਂ ਨੂੰ ਬੇਨਤੀ ਹੈ। ਮੇਰੀ ਮਾਂ ਮੇਰੀ ਮਾਂ ਛੱਤ ਡਿੱਗ ਗਈ ਆ, ਮੇਰੇ ਬਾਂਹ 'ਤੇ ਸੱਟ ਲੱਗ ਗਈ ਆ ਅਤੇ ਮੈਨੂੰ ਇਹੀ ਚਾਹੁੰਦਾ ਮੇਰੇ ਘਰ ਘਰੋਂ ਥੋੜ੍ਹਾ ਬਹੁਤੀ ਮਦਦ ਕੀਤੀ ਜਾਵੇ।
ਕਿੱਥੇ ਰਹਿੰਦੇ ਹੋ ਤੁਸੀਂ?
ਅਸੀਂ ਜੀ ਬਾਹਰ ਸਮਾਨ ਦੇ ਵਿੱਚ ਇੱਥੇ ਸੌਂਦੇ ਹਾਂ ਬਾਹਰ।
ਨਹੀਂ, ਹੁਣ ਜਿੱਦਾਂ ਕਿੰਨੇ ਕੁ ਦਿਨ ਹੋ ਗਏ ਛੱਤ ਗਿਰੀ ਨੂੰ?
ਹੋ ਗਏ ਜੀ ਅੱਠ ਕੁ ਦਿਨ ਹੋ ਗਏ ਸੁੱਖ ਨਾਲ, ਅੱਜ ਅੱਠਵਾਂ ਦਿਨ ਹੈ ਜੀ ਸੁੱਖ ਨਾਲ। ਹਾਂਜੀ, ਇੱਥੇ ਹੀ ਪਈਦਾ ਜੀ ਬਾਹਰੇ।
ਕੌਣ ਕੌਣ ਹੈ ਪਰਿਵਾਰ ਦੇ ਵਿੱਚ?
ਦੋ ਬੇਟੀਆਂ ਜੀ ਮੇਰੀਆਂ, ਇੱਕ ਘਰ ਵਾਲਾ ਜੀ, ਇੱਕ ਮੈਂ ਆ ਜੀ।
ਹੂੰ। ਘਰ ਵਾਲਾ ਕੀ ਕਰਦਾ ਜੀ?
ਉਹ ਦਿਹਾੜੀ ਦੱਪੜ ਕਰਦੇ ਆ ਜੀ, ਉਹ ਤਾਂ ਬਿਮਾਰ ਰਹਿੰਦੇ ਆ। ਉਹ ਤਾਂ ਵਿਚਾਰੇ ਦੇ ਲੱਤ ਨੂੰ ਕਰੰਟ ਲੱਗ ਗਿਆ ਸੀ ਜੀ, ਉਹਦੀ ਲੱਤ ਤੋਂ ਤੁਰ ਨਹੀਂ ਹੁੰਦਾ ਜੀ ਉਹਦੇ ਕੋਲ। ਹਾਂਜੀ,
ਤੇ ਫਿਰ ਕਿੱਦਾਂ ਗੁਜ਼ਾਰਾ ਕਿਵੇਂ ਚੱਲਦਾ ਘਰ ਦਾ?
ਬਸ ਜੀ ਇੱਦਾਂ ਹੀ ਤੁਰੀ ਜਾਂਦਾ, ਗੁਜ਼ਾਰੇ ਦੀ ਕਿਹੜੀ ਗੱਲ ਹੈ, ਮਹਾਰਾਜ ਦੇਈ ਜਾਂਦਾ ਜੀ ਇੱਦਾਂ ਹੀ ਭਗਵਾਨ। ਲੋਕਾਂ ਦੇ ਕੰਮ ਕਰ ਲਈਦੇ ਆ, ਕਿਤੇ ਝਾੜੂ ਪੋਚਾ ਲਾ ਆਈਦਾ, ਕਿਤੇ ਜੀ ਭਾਂਡੇ ਮਾਂਜ ਆਈਦੇ ਆ, ਕਿਤੇ ਕੁਛ ਕੁਛ ਕਰੀ ਆਈਦਾ ਜੀ, ਬਸ ਇੰਨਾ ਕੁ।
ਛੱਤ ਬਿਲਕੁਲ ਗਿਰ ਗਈ ਜੀ?
ਹਾਂਜੀ।
ਹੁਣ ਕਿੱਥੇ ਸੌਂਦੇ ਕਿੱਥੇ ਹੋ?
ਬਾਹਰ ਇੱਥੇ ਜੀ ਪੱਧਰੇ ਸੌਂਦਾ ਜੀ ਆ।
ਖੁੱਲ੍ਹੇ ਅਸਮਾਨ ਥੱਲੇ?
ਹਾਂਜੀ, ਖੁੱਲ੍ਹੇ ਅਸਮਾਨ ਥੱਲੇ ਸੌਂਦਾ ਜੀ।
ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ?
ਬਸ ਇਹੀ ਕਹੀਦਾ, ਹੱਥ ਜੋੜ ਕੇ ਬੇਨਤੀ ਹੈ ਮੇਰੀ, ਮੈਨੂੰ ਕੁਛ ਨਹੀਂ ਚਾਹੀਦਾ, ਸਾਡੀ ਛੱਤ ਪੈਣੀ ਚਾਹੀਦੀ ਹੈ ਬਸ, ਹੋਰ ਕੁਛ ਨਹੀਂ ਕਹਿਣਾ ਭਗਵੰਤ ਮਾਨ ਨੂੰ, ਕਿਸੇ ਨੂੰ ਕੁਛ ਨਹੀਂ ਕਹਿਣਾ। ਮੇਰੀ ਹੱਥ ਜੋੜ ਬੇਨਤੀ ਹੈ।
ਕ- ਕ- ਕਦੀ ਤੁਸੀਂ ਅਹ, ਪਿੰਡ ਦੇ ਜਾਂ ਸਰਪੰਚ ਨੂੰ ਜਾਂ ਕਿਸੇ ਮਹਿਕਮੇ ਨੂੰ ਤੁਸੀਂ ਅਪਲਾਈ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਸਾਡੀ ਜਿਹੜੀ ਛੱਤ ਪੈ ਜਾਵੇ?
ਬਹੁਤ ਜੀ, ਬਹੁਤ ਜ਼ਿਆਦਾ ਜੀ, ਬਹੁਤ ਬਹੁਤ। ਨਹੀਂ ਤਾਂ ਫੋਟੋਆਂ ਖਿੱਚ ਕੇ ਲੈ ਜਾਂਦੇ ਸੀ, ਕੋਈ ਨਹੀਂ ਆਉਂਦਾ ਜੀ ਇੱਥੇ। ਫੋਟੋ ਖਿੱਚ ਕੇ ਲੈ ਜਾਂਦੇ ਸੀ, ਕੋਈ ਨਹੀਂ ਆਉਂਦਾ। ਬਸ ਕਹਿ ਦਿੰਦੇ ਆ ਬਸ ਪਾਵਾਂਗੇ, ਮੁੜ ਕੇ ਕੋਈ ਨਹੀਂ ਵੜਦਾ ਜੀ। ਜਦੋਂ ਵੋਟਾਂ ਲੈਣ ਆਉਂਦੇ ਫਿਰ ਤਾਂ ਜੀ ਜ਼ਿਆਦੇ ਆ, ਫਿਰ ਤਾਂ ਗੋਡੇ ਫੜਦੇ ਆ ਕੇ ਸਾਡੇ ਜੀ, ਵੋਟ ਸਾਨੂੰ ਪਾਉਣੀ ਆ, ਸਾਨੂੰ ਪਾਉਣੀ ਆ। ਜਦੋਂ ਦੂਰੀ ਵਾਰ ਫਿਰ ਕੁੰਡਾ ਲਾ ਲੈਂਦੇ ਆ, ਇੱਥੇ ਕੋਈ ਨਹੀਂ ਹੈਗਾ। ਚਾਹੇ ਅੰਦਰ ਹੀ ਹੋਵੇ ਤਾਂ ਵੀ ਸਰਪੰਚ ਮੈਂਬਰ ਵੀ ਤਾਂ ਵੀ ਕਹਿੰਦੇ ਹੈ ਨਹੀਂ ਘਰ ਜੀ, ਉਹ ਬਾਹਰ ਹੀ ਰਹੋ। ਹਾਂਜੀ।